ਤਖਤ ਸ਼੍ਰੀ ਫਤਹਿਗੜ੍ਹ ਸਾਹਿਬ ਤੇ ਵੀ ਸੇਵਾ ਨਿਭਾਈ ਜਾ ਰਹੀ ਹੈ। ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਸ਼੍ਰੀ ਫਤਹਿਗੜ੍ਹ ਸਾਹਿਬ ਸੇਵਾ ਨਿਭਾਈ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਇਸ ਤਸਵੀਰਾਂ ਦੇ ਵਿੱਚ ਕਿ ਉਹੀ ਪਹਿਰੇਦਾਰਾਂ ਵਾਲਾ ਨੀਲਾ ਬਾਣਾ ਜਿਹੜਾ ਆ ਉਹ ਪਾਇਆ ਹੋਇਆ ਹੈ ਔਰ ਗਲ ਦੇ ਵਿੱਚ ਤਖਤੀ ਪਾਈ ਹੋਈ ਹੈ, ਜਿਹੜੀ ਸਜ਼ਾ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਹੋਏ ਸੀ ਗਿਆਨੀ ਹੁਣਾਂ ਦੇ ਕਿ ਤਖਤੀਆਂ ਗਲਾਂ ਦੇ ਵਿੱਚ ਪਾਉਣੀਆਂ ਨੇ ਤੁਸੀਂ, ਔਰ ਇਹ ਤਖਤੀ ਗਲ ਦੇ ਵਿੱਚ ਸੁਖਬੀਰ ਬਾਦਲ ਹੁਣਾਂ ਨੇ ਪਾਈ ਹੋਈ ਹੈ। ਹੱਥ ਦੇ ਵਿੱਚ ਬਰਛਾ ਫੜਿਆ ਹੋਇਆ। ਪ੍ਰੋਪਰ ਜਿਹੜੀ ਪਹਿਰੇਦਾਰਾਂ ਦੀ ਇੱਕ ਡਰੈਸ ਹੁੰਦੀ ਹੈ, ਪ੍ਰੋਪਰ ਉਹਨਾਂ ਦਾ ਇੱਕ ਜਿਹੜਾ ਲਿਬਾਸ ਹੁੰਦਾ ਹੈ, ਉਹ ਲਿਬਾਸ ਧਾਰਨ ਕਰਕੇ ਵੀਲ ਚੇਅਰ ਦੇ ਉੱਪਰ ਸੁਖਬੀਰ ਬਾਦਲ ਬੈਠੇ ਹੋਏ ਨੇ ਔਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦਰਸ਼ਨੀ ਡਿਊਟੀ ਤੇ ਸੇਵਾ ਜਿਹੜੀ ਲੱਗੀ ਹੋਈ ਹੈ ਔਰ ਪਹਿਲਾਂ ਸ਼੍ਰੀ ਅਕਾਲ ਤਖਤ ਤੇ ਸੇਵਾ ਕੀਤੀ, ਫਿਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੋ ਦਿਨ ਉੱਥੇ ਸੇਵਾ ਕੀਤੀ ਤੇ ਅੱਜ ਹੁਣ ਸ਼੍ਰੀ ਫਤਹਿਗੜ੍ਹ ਸਾਹਿਬ ਧਰਤੀ, ਜਿਹੜੀ ਕਿ ਬੜੀ ਅਣਮੁੱਲੀ ਧਰਤੀ ਹੈ, ਜਿਹਦਾ ਮੁੱਲ ਇਸ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਆ ਉਹ ਨਹੀਂ ਦੇ ਸਕਦਾ, ਇੰਨੀ ਕੁ ਜ਼ਿਆਦਾ ਇਹ ਅਣਮੁੱਲੀ ਧਰਤੀ ਹੈ ਕਿਉਂਕਿ ਇੱਥੇ ਸ਼ਹਾਦਤ ਹੋਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤ ਜਿਹੜੀ ਬੇਸ਼ਕੀਮਤੀ ਸ਼ਹਾਦਤ, ਦੁਨੀਆ ਤੋਂ ਸਭ ਤੋਂ ਵੱਡੀ ਸ਼ਹਾਦਤ ਦੱਸੀ ਗਈ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਜੀ ਦੀ। ਇਹ ਉਹ ਸਥਾਨ ਹੈ ਸਿੱਖਾਂ ਦਾ। ਸੋ ਅੱਜ ਇੱਥੇ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ। ਤਸਵੀਰਾਂ ਦਿਖਾ ਰਹੇ ਹਾਂ। ਸਿਕਿਉਰਿਟੀ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ, ਅੱਗੇ ਨਾਲੋਂ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਹੈ ਕਿਉਂਕਿ ਹਮਲੇ ਤੋਂ ਬਾਅਦ ਦੇ ਵਿੱਚ ਹੁਣ ਕਾਫੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਔਰ ਬਾਕੀ ਅਕਾਲੀ ਦਲ ਦੇ ਮੈਂਬਰ ਜਿਹੜੇ ਉਹ ਬੈਠੇ ਹੋਏ ਨੇ ਆਸ-ਪਾਸ, ਹੋਰ ਵੀ ਜਿਨ੍ਹਾਂ ਨੂੰ ਸੇਵਾ ਲਗਾਈ ਗਈ ਹੈ ਉਹ ਵੀ ਸੇਵਾ ਕਰ ਰਹੇ ਨੇ ਔਰ ਨਾਲ ਅਕਾਲੀ ਦਲ ਦੇ ਹੋਰ ਜਿਹੜੇ ਬੰਦੇ ਨੇ, ਹੋਰ ਜਿਹੜੇ ਆਗੂ ਨੇ, ਉਹ ਵੀ ਸੁਖਬੀਰ ਬਾਦਲ ਹੁਣਾਂ ਦੇ ਨਾਲ ਹੀ ਬੈਠੇ ਹੋਏ ਨੇ ਔਰ ਇਹ ਇੱਥੇ ਪਹਿਰੇਦਾਰੀ ਦੀ ਸੇਵਾ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਸਿਮਰਨ ਜਿਹੜਾ ਆ, ਕੀਰਤਨ ਜਿਹੜਾ ਆ ਉਹ ਸੁਣਿਆ ਜਾਵੇਗਾ, ਫਿਰ ਭਾਂਡਿਆਂ ਦੀ ਸੇਵਾ ਕੀਤੀ ਜਾਵੇਗੀ। ਤਾਂ ਇਸ ਤਰੀਕੇ ਦੇ ਨਾਲ ਸੇਵਾ ਜਿਹੜੀ ਉਹ ਲੱਗੀ ਹੈ, ਪਹਿਰੇਦਾਰੀ ਕਰਨੀ, ਫਿਰ ਉਸ ਤੋਂ ਬਾਅਦ ਕੀਰਤਨ ਸੁਣਨਾ ਔਰ ਭਾਂਡਿਆਂ ਦੀ ਸੇਵਾ ਕਰਨੀ ਤੇ ਜਾਪ ਕਰਨਾ। ਇਹ ਸੇਵਾ ਜਿਹੜੀ ਲਗਾਈ ਗਈ ਹੈ ਉਹ ਸੇਵਾ ਲਗਾਤਾਰ ਸੁਖਬੀਰ ਬਾਦਲ ਹੁਣਾਂ ਦੇ ਵੱਲੋਂ ਨਿਭਾਈ ਗਈ ਹੈ ਔਰ ਨਿਭਾ ਰਹੇ ਨੇ। ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਹੁਣ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ, ਸ਼੍ਰੀ ਅਕਾਲ ਤਖਤ ਤੇ ਵੀ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ ਤੇ ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਆਪਣੀ ਸੇਵਾ ਜਿਹੜੀ ਆ ਉਹ ਪੂਰੀ ਕੀਤੀ ਜਾ ਰਹੀ ਹੈ।